ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਸਮਾਜ ਸੇਵੀ ਤੇ ਮੁਸਲਿਮ ਕਮੇਟੀ ਦੀ ਪ੍ਰਧਾਨ, ਜਿਨ੍ਹਾਂ ਵੱਲੋਂ ਇੱਕ ਸ਼ੋਰੂਮ ਮਾਲਕ ਤੇ ਇਲਜ਼ਾਮ ਲਗਾਏ ਗਏ ਨੇ ਕਿ ਉਸ ਦੇ ਵੱਲੋਂ ਆਪਣੇ ਸ਼ੋਰੂਮ ਦੇ ਲਈ ਨਾਲ ਇੱਕ ਜਿਹੜੀ ਧਾਰਮਿਕ ਸਥਾਨ ਸੀ, ਉਸ ਦੀਆਂ ਦੀਵਾਰਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਤੇ ਛੇੜਛਾੜ ਕੀਤੀ ਗਈ, ਜਿਸ ਨੂੰ ਲੈ ਕੇ ਮੁਸਲਿਮ ਭਾਈਚਾਰਾ ਤੇ ਹੋਰ ਭਾਈਚਾਰੇ ਇਕੱਠੇ ਹੋਏ ਨੇ ਤੇ ਉਹਨਾਂ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਸ਼ੋਰੂਮ ਦੇ ਨਾਲ ਜਿਹੜਾ ਧਾਰਮਿਕ ਸਥਾਨ ਸੀ, ਉੱਥੇ ਰਾਤ ਵੇਲੇ ਛੇੜਛਾੜ ਹੋਈ ਹੈ, ਕੰਧਾਂ ਦੀ ਭੰਨਤੋੜ ਕੀਤੀ ਗਈ ਹੈ, ਜੋ ਕਿ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸੇ ਦਰਮਿਆਨ ਦੱਸ ਦਈਏ ਕਿ ਮੌਕੇ ਤੇ ਪਹੁੰਚੇ ਥਾਣਾ ਸਿਵਲ ਲਾਈਨ ਦੇ ਐਸਐਚਓ ਕੁਲਦੀਪ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਨਗੀਨਾ ਬੇਗਮ ਹੈ। ਮੈਂ ਬਠਿੰਡਾ ਤੋਂ ਜ਼ਿਲ੍ਹਾ ਪ੍ਰਧਾਨ ਹੈ ਮੁਸਲਿਮ ਕਮੇਟੀ ਦੀ ਵੀ, ਹਿਊਮਨ ਰਾਈਟਸ ਦੀ ਵੀ ਤੇ ਸਮਾਜ ਸੇਵਿਕਾ। ਇਹ ਹੈ ਕਿ ਰਾਤ ਨੂੰ ਸਾਨੂੰ ਪਤਾ ਲੱਗਿਆ, ਦੇਰ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਸੀ, ਕਿ ਭੰਨ ਤੋੜ ਕਰ ਰਹੇ ਨੇ ਇੱਥੇ। ਬੇਰੀ ਵਾਲੇ ਬਾਬੇ ਦੀਆਂ ਕੰਧਾਂ ਤੋੜੀਆਂ ਗਈਆਂ ਨੇ, ਭੰਨ ਤੋੜ ਕੀਤੀ ਹੈ, ਛੇੜਛਾੜ ਕੀਤੀ ਗਈ ਹੈ। ਦੇਖੋ, ਸਮੂਹ ਭਾਈਚਾਰਾ ਇਸ ਦਾ ਵਿਰੋਧ ਕਰ ਰਿਹਾ। ਅੱਜ ਅਸੀਂ ਸਵੇਰੇ ਅਸੀਂ ਸਵੇਰੇ ਅਸੀਂ ਆਏ, ਡਿਪਟੀ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ। ਦੇਖੋ, ਮੌਕੇ ਤੇ ਪ੍ਰਸ਼ਾਸਨ ਵੀ ਆਇਆ ਹੈ। ਸਾਡੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਦੋ ਤਿੰਨ ਘੰਟੇ ਹੋ ਗਏ ਇੱਥੇ ਬੈਠਿਆਂ ਨੂੰ। ਅਸੀਂ ਇਹ ਚਾਹੁੰਦੇ ਹਾਂ, ਸਮੂਹ ਭਾਈਚਾਰੇ ਦੀ ਇਹੀ ਮੰਗ ਹੈ ਤੇ ਬੇਰੀ ਵਾਲੇ ਬਾਬੇ ਨੂੰ ਸਮੂਹ ਭਾਈਚਾਰਾ ਮੰਨਦਾ ਹੈ ਔਰ ਮੰਨਦਾ ਰਹੇਗਾ। ਜਿਹੜੀ ਇਹਦੇ ਨਾਲ ਛੇੜਛਾੜ ਹੋਈ ਹੈ, ਇਹਦੀਆਂ ਕੰਧਾਂ ਤੋੜੀਆਂ ਗਈਆਂ ਨੇ, ਭੰਨ ਤੋੜ ਕੀਤੀ ਹੈ, ਉਹ ਨਿੱਜੀ ਬੰਦੇ ਨੇ ਆਪਣੇ ਸ਼ੋਰੂਮ ਵਾਸਤੇ ਆਪਣੇ ਸ਼ੋਰੂਮ ਦਾ ਗੇਟ ਕੱਢਿਆ ਉਹਨਾਂ ਨੇ। ਦੇਖੋ, ਆਪਣੇ ਨਿੱਜੀ ਰੋਟੀਆਂ ਸੇਕਣ ਵਾਸਤੇ ਬੇਰੀ ਵਾਲੇ ਬਾਬੇ ਦੀ ਭੰਨ ਤੋੜ ਕਰਤੀ ਜਗ੍ਹਾ ਦੀ। ਇਹ ਅਸੀਂ ਸਖਤ ਤੋਂ ਸਖਤ, ਸਾਡੀਆਂ ਧਾਰਮਿਕ ਹੀ ਭਾਵਨਾ ਨੂੰ ਠੇਸ ਪਹੁੰਚਾਈ ਗਈ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਇਸ ਬੰਦਿਆਂ ਨੂੰ ਫਾਂਸੀ ਦਿੱਤੀ ਜਾਵੇ। ਇਹਨਾਂ ਦੇ ਸ- ਇਹ ਇਹ ਭੜਕਾਊ ਇਹ ਭੜਕਾਊ ਮਾਹੌਲ ਬਣਾ ਰਹੇ ਨੇ। ਇਹ ਇਸ ਤਰ੍ਹਾਂ ਧਾਰਮਿਕ ਹੀ ਭਾਵਨਾ ਨੂੰ ਠੇਸ ਪਹੁੰਚਾਉਂਦੇ ਨੇ, ਛੇੜਛਾੜ ਕਰਦੇ ਨੇ ਤਾਂ ਕਿ ਬਠਿੰਡੇ ਦਾ ਮਾਹੌਲ ਖਰਾਬ ਹੋ ਸਕੇ, ਪਰ ਅਸੀਂ ਨਹੀਂ ਚਾਹੁੰਦੇ। ਅਸੀਂ ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਮੁੱਖ ਮੰਤਰੀ ਪੰਜਾਬ ਨੂੰ ਮੰਗ ਕਰਦੇ ਹਾਂ। ਅਸੀਂ ਇਹੀ ਕਹਿੰਦੇ ਹਾਂ ਵੀ ਜਿਹੜੇ ਵੀ ਅਸੀਂ ਭੰਨ ਤੋੜ ਕੀਤੀ ਹੈ, ਜਿੰਨੀ ਵੀ ਜਗ੍ਹਾ ਨਾਲ ਛੇੜਛਾੜ, ਉਹ ਪੂਰੀ ਕੀਤੀ ਜਾਵੇ ਔਰ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਪਰਚਾ ਦਰਜ ਕੀਤਾ ਜਾਵੇ।
ਕਿੰਨੇ ਦੇਰ ਟਾਈਮ ਬੈਠੇ ਹੋਗੇ ਹੁਣ ਤੁਸੀਂ?
ਅਸੀਂ ਇੱਥੇ ਬੈਠੇ ਹਾਂ ਜਦ ਤੱਕ ਸਾਡੀ ਮੰਗ ਪੂਰੀ ਨਹੀਂ ਹੁੰਦੀ।
ਮੇਰਾ ਨਾਂ ਤਰਸੇਮ ਜਿੰਦਲ ਹੈ ਜੀ, ਮੈਂ ਬਾਬਾ ਜੀ ਦਾ ਭਗਤ ਹਾਂ। ਇਹ ਪੀਰਕੋਟ ਆਪਣੇ ਮਲੇਰਕੋਟਲੇ ਵਾਲੇ ਬਾਬੇ ਦੀ ਦਰਗਾਹ ਸੀਗੀ, ਬੇਰੀ ਵਾਲੇ ਬਾਬੇ ਦੀ। ਇੱਥੇ ਲੱਖਾਂ ਲੋਕਾਂ ਦੀ ਮਤਲਬ ਮੰਨਤਾ ਪੂਰੀ ਹੁੰਦੀ ਸੀਗੀ ਔਰ ਸ਼ਰਧਾਲੂ ਆਉਂਦੇ ਸੀਗੇ। ਇਹ ਜਿਹੜੀ ਦਰਗਾਹ ਦੀ ਜਗ੍ਹਾ ਸੀ, ਇੱਥੋਂ ਤੋਂ ਉੱਥੋਂ ਤੱਕ ਸੀਗੀ, ਠੀਕ ਹੈ ਜੀ। ਲਗਭਗ ਤੋੜ ਕੇ ਉੱਤੇ ਬਜਰੀ ਇਹਨਾਂ ਨੇ ਵਿਛਾ ਰੱਖੀ ਆ। ਜਿਹੜੀ ਬਾਬੇ ਦੀ ਦਰਗਾਹ ਸੀ, ਉਹ ਸੰਗਮਰਮਰ ਦੀ ਤੋੜ ਕੇ ਉਹਦੀ ਜਗ੍ਹਾ ਲੱਕੜ ਦਾ ਬਕਸਾ ਰੱਖਿਆ ਹੋਇਆ, ਜੋ ਮੈਂ ਪਹਿਲਾਂ ਦਿਖਾ ਚੁੱਕਿਆ ਜਨਾਬ ਨੂੰ।
ਕ- ਕਦੋਂ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਜਿਹੜੀ ਲੱਕੜ ਦੀ ਦਰਗਾਹ ਬਣਾਈ?
ਮੈਨੂੰ ਤਾਂ ਜੀ ਆਹ ਹੁਣ ਆਦਮੀ ਲੈ ਕੇ ਆਏ ਆ ਸੁਬਾਹ, ਮਤਲਬ ਕੋਈ ਘੰਟਾ ਕੁ ਹੋ ਗਿਆ, ਡੇਢ ਘੰਟਾ ਜੀ।
ਇਹ ਪਹਿਲਾਂ ਸੰਗਮਰਮਰ ਦੀ ਸੀਗੀ ਜਗ੍ਹਾ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਧਰਨਾ ਲੱਗਿਆ ਸੀ ਰੋਡ ਤੇ?
ਆ ਐਕਚੁਅਲੀ ਕਿਤੇ ਦਰਗਾਹ ਸੀ ਜੀ, ਤੋਂ ਜੋ ਪਲਾਟ ਵਾਲਾ ਸੀਗਾ ਉਹਨੇ ਦੀ ਕਹਿੰਦੇ ਦਰਗਾਹ ਦੀ ਭੰਨ ਤੋੜ ਕਰਕੇ ਆਪਦੇ ਪਲਾਟ ਨੂੰ ਰਸਤਾ ਕੱਢਿਆ ਹੈਗਾ। ਜੋ ਵੀ ਹੈਗਾ ਬਾਕੀ ਵੈਰੀਫਾਈ ਕਰਕੇ ਜੋ ਵੀ ਇਹਨੂੰ ਅ, ਕਾਨੂੰਨ ਅਨੁਸਾਰ ਕਾਰਵਾਈ ਬਣੂਗੀ, ਉਹ ਕਰ ਦਾਂਗੇ ਜੀ। Thank you.
ਅੱਗੇ ਕਹਿੰਦੇ ਜਿਹੜੀ ਦਰਗਾਹ ਅੰਦਰ ਬਣੀ ਸੀ ਉਹ ਸੰਗਮਰਮਰ ਦੀ ਬਣੀ ਹੋਈ ਸੀ ਜਾਂ ਪੱਥਰ ਦੀ ਕਹਿ ਦਈਏ, ਤੇ ਹੁਣ ਉਹ ਲੱਕੜ ਦੀ ਬਣੀ ਹੋਈ।
ਉਹ ਜੀ ਵੈਰੀਫਾਈ ਕਰਕੇ ਤੁਹਾਨੂੰ ਦੱਸ ਸਕਦੇ ਹਾਂ, ਕਿਉਂਕਿ ਸਾਡੇ ਧਿਆਨ 'ਚ ਇਹ ਹੈ ਨਹੀਂ, ਤੇ ਕੋਈ ਪੁਰਾਣੀ ਕੋਈ ਫੋਟੋਗ੍ਰਾਫ ਹੋਊਗੀ ਜਾਂ ਮੌਕੇ ਦੀ ਕੋਈ ਵੀਡੀਓ ਮਿਲੂਗੀ, ਉਹਦੇ ਅਕੋਰਡਿੰਗਲੀ ਅਸੀਂ ਦੱਸ ਸਕਦੇ ਹਾਂ। ਪਹਿਲਾਂ ਦਰਗਾਹ ਸ਼- ਅ, ਮਤਲਬ ਕਿ ਅ, ਪੱਥਰ ਦੀ ਬਣੀ ਸੀ ਤੇ ਹੁਣ ਸ਼ਾਇਦ ਉਹ ਕਹਿੰਦੇ ਵੁਡਨ ਦੀ ਕਰਤੀ, ਉਹ ਵੈਰੀਫਾਈ ਕਰਕੇ ਦੱਸ ਸਕਦੇ ਹਾਂ।